ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਜਰਸੀ ਵੈੜ ਸੇਲ ਲਈ ਲੈ ਕੇ ਆਏ ਜੀ, ਤੋਕੜ ਗੱਭਣ ਆ ਬਾਈ। ਤੇ ਜਿਸ ਪਿੰਡ 'ਚੋਂ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਆ ਜਿਹੜਾ ਭਦੌੜ, ਸਹਿਣਾ, ਛੰਨਾ ਗੁਲਾਬ ਸਿੰਘ ਵਾਲਾ ਨੇੜੇ ਹੀ ਰਹਿ ਜਾਂਦਾ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਠੀਕ ਹੈ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ ਬੋਲੋ।
ਮੈਂ ਗੋਰਾ ਸਿੰਘ ਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ।
ਹੂੰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ ਸੌ ਇਕੱਤੀ। ਕਿਹੜਾ ਸੂਆ ਸੂਈ ਵੀ ਆ ਬੈੜ?
ਦੂਜੇ ਸੂਏ ਸੂਈ ਵੀ ਹੈ ਜੀ, ਇਹ ਢਾਈ ਮਹੀਨਿਆਂ ਦੀ ਸੂਈ ਵੀ ਆ, ਮਹੀਨੇ ਦੀ ਬਣੀ ਵੀ ਆ।
ਹੂੰ ਇੱਕ ਮਹੀਨਾ ਹੋ ਗਿਆ ਬਣੀ ਨੂੰ, ਖਾਲੀ ਮੰਨ ਲਓ ਹੁਣ।
ਹਾਂ, ਇੱਕ ਮਹੀਨਾ ਬਣੀ ਨੂੰ ਹੋ ਗਿਆ ਇਹਨੂੰ। ਨਹੀਂ ਨਹੀਂ, ਗਾਰੰਟੀ ਵਾਲੀ ਹੈ, ਬੰਦੇ ਝੂਠ ਵਾਲੇ ਨਹੀਂ।
ਓਕੇ,
ਹਾਂ ਚਲੋ, ਆਪਾਂ ਤਾਂ ਖਾਲੀ ਮੰਨ ਕੇ ਆਪਾਂ ਤਾਂ ਕੱਟੀਆਂ ਦੇ ਭਾਅ ਹੀ ਦੇਣੀ ਆ।
ਸਹੀ ਆ।
ਬਸ ਭਾਅ ਵੀ ਕੱਟੀਆਂ ਵਾਲਾ ਹੀ ਆ ਇਹਦਾ, ਬੱਸਿਆਂ ਕੱਟੀਆਂ ਵਾਲਾ ਭਾਅ ਹੀ ਆ।
ਉਹ ਹਾਲੇ ਬਾਈ ਚੈੱਕ ਚ ਨਹੀਂ ਨਾ ਆਉਂਦੀ ਫਿਰ ਅਜੇ।
ਚੈੱਕ ਚ ਨਹੀਂ ਆਉਂਦੀ, ਆਪਾਂ ਨੂੰ ਦੱਸ ਦਿੰਦੇ ਆ ਮਹੀਨੇ ਦਾ ਟੀਕਾ ਭਰਾਇਆ ਵਾ, ਇੱਕ ਮਹੀਨਾ ਹੋ ਗਿਆ।
ਹੂੰ ਚਲੋ ਹਾਂ, ਉਹ ਆਇਆ ਉਹ ਜਿਹਾ ਫਿਰ ਟ੍ਰੀਟਮੈਂਟ ਹੋ ਜਾਂਦਾ।
ਹਾਂ, ਭਾਅ ਇਹਦਾ ਮੰਨ ਲਾ ਵੀ ਬੱਛੀ ਵਾਲਾ ਗਾ ਅੱਠ ਕਿਲੋ।
ਹੂੰ ਤੇ ਦੁੱਧ ਕਿੰਨਾ ਕੁ? ਠੀਕ ਆ ਬਾਈ।
ਦੂਜੇ ਸੂਏ ਸੂਈ ਵੀ ਆ, ਮੂੰਹ ਮਾ ਦਿਖਾ ਦੇ ਲੈ ਲੈ।
ਫੇਸ ਦੇਖੋ, ਫੇਸ ਬੜਾ ਪਿਆਰਾ, ਟੋਆ ਟੂਆ ਬਹੁਤ ਚੰਗਾ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ, ਜਰਸੀ ਬਰੀਡ ਆ, ਮੰਗ ਫੁੱਲ ਆ, ਮਿਲਦੀ ਘੱਟ ਆ ਬਾਈ।
ਹਾਂ, ਬਾਕੀ ਠੰਡੀ ਸੀਲ ਆ। ਹਾਂ ਲੈ
ਤੇ ਲੇਵਾ ਦੇਖੋ, ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ ਆ ਹਨਾ।
ਲੈ। ਹਾਂ
ਕਿਆ ਬਾਤ, ਠੰਡੀ ਠੁੰਡੀ ਫੁੱਲ ਆ ਹਨਾ।
ਹਾਂ, ਤੇਥੋਂ ਡਰਦੀ ਆਉ ਥੋੜੀ ਜੀ,
ਹੂੰ ਕੋਈ ਚੱਕਰ ਨਹੀਂ ਬਾਈ, ਖੋਲ ਦੇ ਮਾੜੀ ਤੋਰ ਕੇ ਦਿਖਾ ਦੀ, ਧਾਰਾਂ ਮਾਰ ਦੇ ਕੋਈ ਨੀ ਬਾਈ।
ਧਾਰਾਂ ਮਾਰ ਦਈਏ।
ਹੂੰ ਠੰਡੀ ਸੀਲ ਦਾ ਫੁੱਲ ਆ, ਚਾਹੇ ਐਂ ਬਹਿ ਜਾ ਲੈ, ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ, ਤਾਂ ਵੀ ਕੋਈ ਚੱਕਰ ਨਹੀਂ।
ਲੈ ਲੈ, ਚਬਾਈ ਪੂਰੀ ਵਧੀਆ।
ਚਵਾਈ ਚੰਗੀ ਆ ਨਾ, ਬਿਨਾਂ ਪਸਮਾ ਤੋਂ ਧਾਰਾਂ ਨੇ ਇਹ।
ਹਾਂ
ਕਿਆ ਬਾਤ ਆ ਬਾਈ। ਬਾਕੀ ਫੈਂਡ ਚੰਗੀ ਆਜੂ, ਗਰਮੀ ਨਹੀਂ ਮੰਨਦੀ, ਮੱਝ ਨਾਲ ਦਾ ਦੁੱਧ ਦੇ ਦੂ ਕਿ ਨਹੀਂ ਬਾਈ।
ਹੂੰ ਹਾਂ,
ਹੂੰ ਲੈ ਮਗਰਲੇ ਥਣਾਂ ਹੀ ਚੈੱਕ ਕਰੋ ਚਵਾਈ। ਲੈ ਥੋੜੀ ਡਰਦੀ ਆ ਮੇਥੋਂ ਹਨਾ।
ਤਾਂ ਇੱਥੋਂ ਡਰਦੀ, ਥੋੜਾ ਪਿੱਛੇ ਹੋ ਜਾ ਮਾੜਾ ਜਿਹਾ, ਊਂ ਤਾਂ ਇੱਥੋਂ ਡਰਦੀ ਹੈ।
ਹੂੰ ਸਹੀ ਗੱਲ, ਚੋਣ ਚੰਗਾ ਖੈਰ ਹਨਾ।
ਹਾਂ, ਚਬਾਈ ਪੂਰੀ ਵਧੀਆ।
ਹਾਂ
ਲੈ
ਕਿਆ ਬਾਤ ਆ, ਓਕੇ ਆ ਜਮਾ। ਖੋਲ ਦੇ ਬਾਈ, ਤੋਰ ਦੇ।
ਕੱਦ ਬੱਤ ਨਾ ਆਪਾਂ ਬਾਹਲੀ ਨਾ ਵੱਡੀ ਕੱਗੇ।
ਬਾਕੀ ਐ ਨਾ ਥੋੜੇ ਜਿਹੇ ਪੱਠਿਆਂ ਨਾਲ ਰੱਜਣ ਵਾਲੀ ਆ ਕਿ ਨਹੀਂ ਬਾਈ?
ਹਾਂ, ਬਾਕੀ ਕੋਈ ਐ ਨਹੀਂ ਉਹ ਜਾਣ ਵਾਲੀ ਆ।
ਹੂੰ ਜਾਣ ਵਾਲੀ ਆ।
ਹਾਂ, ਬਾਕੀ ਭਾਅ ਬੱਸੀਆਂ ਵਾਲਾ, ਜੇ ਤਾਂ ਮੁੱਲ ਕਰਾਉਣਾ ਤਾਂ ਇਹਦਾ ਬਾਈ ਹਜ਼ਾਰ ਰੁਪਿਆ ਤੇ ਉੱਨੀ ਹਜ਼ਾਰ ਰੁਪਿਆ ਲਵਾਂਗੇ ਬਸ ਇਹਦਾ।
ਠੀਕ ਹੀ ਮੁੱਲ ਆ ਫਿਰ ਜਾਇਜ਼ ਬਾਈ ਯਾਰ। ਚੱਕ ਬਾਈ, ਜਮਾ ਜਾਇਜ਼ ਮੁੱਲ ਆ।
ਹਾਂ ਹਾਂ
ਮੁੱਲ ਕਰਾਉਣਾ ਬਾਈ ਕਰਾ ਲਓ, ਉੱਨੀ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂ,
ਖੈਰ ਬਾਈ ਦੇ ਮੁੱਲ ਲੈਣ ਦੇਣ ਵਾਲੇ ਹੁੰਦੇ ਆ, ਘਾਟੇ ਵਾਧੇ ਵਾਲਾ ਚੱਕਰ ਜਾਂ ਨਹੀਂ ਹੁੰਦਾ।
ਬਸ ਉਹ ਕੋਈ ਚੱਕਰ ਨਹੀਂ। ਜਰਸੀ ਆ, ਵਧੀਆ ਗੋਲ ਮੋਲ ਆ, ਕੱਦ ਬੱਤਨਾਗਾ।
ਹੂੰ ਹੂੰ ਕਿਆ ਬਾਤ ਆ ਬਾਈ।
ਹਾਂ, ਬਾਕੀ ਮੂੰਹ ਮਾ ਦਿਖਾ ਦੇ, ਹੁਣ ਥਣ ਦਿਖਾ ਦੇ ਲੈ,
ਤੇ ਕਿਸੇ ਵੀਰ ਨੇ ਹਾਂ ਲੈ ਪਹਿਲਾਂ ਫੇਸ ਦੇਖ, ਚਾਰੂ ਵੀ ਫੁੱਲ ਲੱਗਦੀ ਹੈ ਨਾ।
ਚਾਰੂ ਚੂਰੂ ਫੁੱਲ ਆ, ਕਿੰਨਾ ਮਰਜ਼ੀ ਪਾਈ ਚੱਲ, ਕੋਈ ਚੱਕਰ ਨਹੀਂ।
ਹੂੰ ਠੀਕ ਆ, ਲੈ ਕਿਆ ਬਾਤ ਆ, ਥਣ ਥੁਣ ਬਹੁਤ ਚੰਗਾ।
ਹਾਂ।
ਧੰਨਵਾਦ ਜੀ।